ਗਉੜੀ ਮਹਲਾ ਪੰਜਵਾਂ। ਰਾਮ ਰਸਾਇਣ ਜੋ ਜਨ ਗੀਧੇ, ਚਰਨ ਕਮਲ ਪ੍ਰੇਮ ਭਗਤੀ ਬੀਧੇ। ਰਹਾਉ। ਆਨ ਰਸਾ ਦੀਸੈ ਸਭ ਛਾਰ, ਨਾਮ ਬਿਨਾ ਨਿਫਲ ਸੰਸਾਰ। ਅੰਧ ਕੂਪ ਤੇ ਕਾਢਿਆ, ਗੁਣ ਗੋਬਿੰਦ ਅਚਰਜ ਪਰਤਾਪ। ਬਣ ਤ੍ਰਿਣ ਤ੍ਰਿਭਵਨ ਪੂਰਨ ਗੋਪਾਲ, ਬ੍ਰਹਮ ਪਸਾਰ ਜੀ ਸੰਗ ਦਿਆਲ। ਕਹੋ ਨਾਨਕ ਸਾ ਕਥਨੀ ਸਾ ਮਾਨ ਲੇਤ, ਜਿਸ ਸਿਰਜਣਹਾਰ। ਕਹੋ ਨਾਨਕ ਸਾ ਕਥਨੀ ਸਾ ਮਾਨ ਲੇਤ, ਜਿਸ ਸਿਰਜਣਹਾਰ। Waheguru Ji Ka Khalsa Waheguru Ji Ki Fateh. ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ Guru Granth Sahib ji ਦੇ ਅੰਕ ਇੱਕ ਸੌ ਅਠਾਨਵੇਂ ਦੇ ਉੱਪਰ ਅੰਕਿਤ ਹੈ। ਜਿੱਦਾਂ ਜਿੱਦਾਂ ਆਪਾਂ ਸਤਿਗੁਰੂ ਜੀ ਦੀ ਬਾਣੀ ਨਾਲ ਸਾਂਝ ਪਾ ਰਹੇ ਹਾਂ, ਸਾਨੂੰ ਆਪਣੇ ਸਵਾਲਾਂ ਦੇ ਜਵਾਬ ਜਿਹੜੇ ਆ ਉਹ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਆ। ਅੱਜ ਦਾ ਜਿਹੜਾ ਸ਼ਬਦ ਹੈ, ਇਸ ਦੀਆਂ ਪਹਿਲੀਆਂ ਪੰਕਤੀਆਂ ਹੀ ਰਹਾਉ ਦੀਆਂ ਪੰਕਤੀਆਂ ਹਨ। ਸ਼ਬਦ ਦਾ ਕੇਂਦਰੀ ਭਾਵ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ, ਰਾਮ ਰਸਾਇਣ ਜੋ ਜਨ ਗੀਧੇ। ਅਕਾਲ ਪੁਰਖ ਦਾ ਜਿਹੜਾ ਨਾਮ ਨਾ ਰਸਾਂ ਦਾ ਘਰ ਹੈ।
ਜਿਹੜਾ ਪਰਮੇਸ਼ਰ ਦੇ ਨਾਮ ਦੇ ਵਿੱਚ ਗਿੱਝ ਜਾਂਦਾ, ਮਸਤ ਹੋ ਜਾਂਦਾ ਹੈ। ਚਰਨ ਕਮਲ ਪ੍ਰੇਮ ਭਗਤੀ ਵਿਧੇ, ਵਿਧੇ ਦਾ ਅਰਥ ਹੈ ਵਿੱਝ ਜਾਂਦਾ ਹੈ, ਭਾਵ ਬੰਨਿਆ ਜਾਂਦਾ ਹੈ। ਉਹਦਾ ਮਨ ਜਿਹੜਾ ਹੈ ਨਾ, ਪਰਮਾਤਮਾ ਦੇ ਚਰਨਾਂ ਕਮਲਾਂ, ਪਰਮਾਤਮਾ ਦੀ ਭਗਤੀ ਦੇ ਵਿੱਚ ਬੰਨਿਆ ਜਾਂਦਾ ਹੈ। ਕਿਸ ਦਾ? ਕਹਿੰਦੇ ਰਾਮ ਰਸਾਇਣ ਜੋ ਜਨ ਗੀਧੇ, ਜਿਹੜੇ ਪ੍ਰਮਾਤਮਾ ਦੇ ਨਾਮ ਦੇ ਰਸ ਦੇ ਵਿੱਚ ਮਸਤ ਹੋ ਜਾਂਦੇ। ਜਿੱਦਾਂ ਜਿੱਦਾਂ ਪਰਮੇਸ਼ਰ ਦੇ ਨਾਮ ਦਾ ਰਸ ਆਉਂਦਾ ਨਾ, ਤੇ ਦੂਸਰੇ ਦੁਨਿਆਵੀ ਰਸ ਜਿਹੜੇ ਆ ਉਹ ਫਿੱਕੇ ਲੱਗਦੇ ਆ। ਅਗਲੀ ਪੰਕਤੀ ਵਿੱਚ ਸਤਿਗੁਰ ਕਹਿੰਦੇ ਆਨ ਰਸਾ ਦਿਸਹਿ ਸਭ ਛਾਰ। ਛਾਰ ਕਹਿੰਦੇ ਸਵਾ। ਕਹਿੰਦੇ ਜਿੰਨੇ ਵੀ ਫਿਰ ਦੁਨਿਆਵੀ ਰਸ ਹੈ ਨਾ, ਉਸ ਨੂੰ ਸਵਾਹ ਲੱਗਦੇ ਆ। ਕਿਉਂਕਿ ਜਿਹੜੀ ਸਾਡੀ ਰਸਨਾ ਹੈ ਨਾ, ਰਸਨਾ ਇਹ ਦੋ ਕੰਮ ਕਰਦੀ ਹੈ। ਰਸਨਾ ਇੱਕ ਤਾਂ ਬੋਲਦੀ ਆ ਤੇ ਦੂਸਰਾ ਅਸੀਂ ਜੋ ਖੱਟਾ ਮਿੱਠਾ ਅਲੂਣਾ ਜੋ ਵੀ ਖਾਂਦੇ ਉਹ ਸਵਾਦ ਦੱਸਦੀ ਹੈ। ਪਰ ਗੱਲ ਤਾਂ ਇਹ ਹੈ ਕਿ ਜਿਹੜਾ ਮਨ ਹੈ ਨਾ, ਉਹ ਰਸਾਂ ਨੂੰ ਭੋਗਦਾ ਹੈ। ਮਨ ਇਹ ਮੰਗਦਾ ਹੈ, ਮੇਰਾ ਮਨ ਇਹ ਕਰਦਾ ਖਾਣ ਨੂੰ, ਮੇਰਾ ਮਨ ਇਹ ਕਰਦਾ। ਜੇ ਬੰਦਾ ਬੋਲਦਾ ਵੀ ਹੈ ਨਾ, ਮੇਰਾ ਮਨ ਨਹੀਂ ਸੀ ਬੋਲਣ ਦਾ, ਮੇਰਾ ਮਨ ਆਇਆ ਮੈਂ ਬੋਲ ਦਿੱਤਾ। ਕਿਉਂਕਿ ਸਭ ਕੁਝ ਮਨ ਦੇ ਅਧੀਨ ਹੋ ਕੇ ਕਰਦਾ ਹੈ। ਸਤਿਗੁਰੂ ਕਹਿੰਦੇ ਆਨ ਰਸਾ ਦੀਸੈ ਸਭ ਛਾਰ। ਨਾਮ ਤੋਂ ਬਿਨਾਂ ਸਾਰੇ ਰਸ ਜਿਹੜੇ ਆ ਨਾ, ਇਹ ਸਵਾਹ ਲੱਗਦੇ ਆ। ਪਹਿਲਾਂ ਆਪਾਂ ਗੱਲ ਕਰਦੇ ਹਾਂ ਰਸਨਾ ਦੀ, ਜਿਹੜੀ ਬੋਲਦੀ ਹੈ। ਸਤਿਗੁਰੂ ਕਹਿੰਦੇ ਰਸਨਾ ਗੁਣ ਗੋਪਾਲ ਨਿਤ ਗਾਇਣ। ਜਦੋਂ ਅਸੀਂ ਰਸਨਾ ਨਾਲ ਪਰਮਾਤਮਾ ਅਕਾਲ ਪੁਰਖ ਦੇ ਗੁਣ ਗਾਉਂਦੇ ਆ ਨਾ, ਉਹ ਗੁਣਾਂ ਦਾ ਖਜ਼ਾਨਾ ਹੈ। ਰਸਨਾ ਗੁਣ ਗੋਪਾਲ ਨਿਤ ਗਾਇਨ ਕੀ ਹੁੰਦਾ? ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੂਖ ਪਲਾਇਨ।
ਮਹਾਰਾਜ ਕਹਿੰਦੇ ਭਾਈ ਜਿੰਨਾ ਮਰਜ਼ੀ ਬੰਦਾ ਕਿਸੇ ਤੋਂ ਦੂਰ ਹੋ ਜਾਏ ਨਾ, ਕਾਹਦੇ ਕਰਕੇ ਹੁੰਦਾ? ਬੋਲਾਂ ਕਰਕੇ ਹੁੰਦਾ ਕਿ ਫਲਾਣੇ ਨੇ ਮੈਨੂੰ ਇਦਾਂ ਕਹਿ ਦਿੱਤਾ, ਫਲਾਣੇ ਨੇ ਇਦਾਂ ਕਿਹਾ। ਪਰ ਇੱਕ ਗੱਲ ਵੀ ਹੈ, ਜਦੋਂ ਅਸੀਂ ਚੰਗੇ ਬੋਲ ਬੋਲਦੇ ਹਾਂ ਤੇ ਸਾਡੇ ਨਜ਼ਦੀਕੀਆਂ ਵੀ ਬਣ ਜਾਂਦੀਆਂ। ਮਹਾਰਾਜ ਕਹਿੰਦੇ ਗੰਢ ਪ੍ਰੀਤੀ ਬੋਲੇ ਬੋਲ, ਤੇ ਜਦੋਂ ਅਸੀਂ ਚੰਗੇ ਬੋਲ ਬੋਲਦੇ ਹਾਂ ਨਾ ਤੇ ਗੰਢ ਪੈ ਜਾਂਦੀ। ਅਕਾਲ ਪੁਰਖ ਜਿਹੜਾ ਵਾਹਿਗੁਰੂ ਹੈ ਨਾ, ਉਹ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੋਰਾ। ਮਹਾਰਾਜ ਕਹਿੰਦੇ ਉਹ ਬੋਲਣਾ ਚਾਹੀਦਾ ਹੈ, ਹੇ ਭਾਈ ਬਾਬਾ ਬੋਲੇ ਪਤ ਹੋਏ। ਜਿਸ ਬੋਲਣ ਦੇ ਨਾਲ ਭਾਈ ਇੱਜ਼ਤ ਮਿਲਦੀ ਹੋਵੇ ਨਾ, ਉਹ ਬੋਲਣਾ ਚਾਹੀਦਾ। ਬਾਬਾ ਬੋਲੇ ਪਤ ਹੋਏ ਉੱਤਮ ਸੇ ਦਰ ਉੱਤਮ ਕਹੀਏ, ਨੀਚ ਕਰਮ ਬਹਿ ਰੋਏ। ਕਈ ਲੋਕ ਬੋਲ ਦਿੰਦੇ ਆ, ਫਿਰ ਬਾਅਦ ਚ ਕਹਿੰਦੇ ਮੈਂ ਜ਼ਿਆਦਾ ਤਾਂ ਨਹੀਂ ਬੋਲਿਆ। ਤੇ ਮਹਾਰਾਜ ਕਹਿੰਦੇ ਬੋਲਣਾ ਹੈ, ਪਰ ਕੀ ਬੋਲਣਾ ਹੈ? ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਪਰ ਕਈ ਲੋਕ ਹੁੰਦੇ, ਲਓ ਜੀ ਮੈਂ ਉੱਥੇ ਕਹਿਣਾ ਸੀ ਪਰ ਮੈਂ ਕਹਿਣਾ ਕਿਹਾ ਨਹੀਂ। ਪਰ ਮਹਾਰਾਜ ਕਹਿੰਦੇ ਭਾਈ ਜਿੱਥੇ ਲੱਗਦਾ ਤੇ ਬੋਲੋ, ਜਿੱਥੇ ਲੱਗਦਾ ਤੇ ਫਿਰ ਉਹਨੂੰ ਕਹਿੰਦੇ ਆ ਜਿਹੜਾ ਬੰਦਾ ਫਿਰ ਸਵਾਰਥ ਦੇ ਨਾਲ ਬੋਲਦਾ ਜਾਂ ਮੌਕਾ ਦੇਖ ਕੇ ਬੋਲਦਾ, ਉਹਨੂੰ ਕਹਿੰਦੇ ਮੂੰਹ ਰੱਖ, ਮੂਰਖ ਕਹਿੰਦੇ ਆ, ਮੂੰਹ ਰੱਖ ਕੇ ਗੱਲ ਕਰਦਾ ਵੀ ਜੇ ਕਿਸੇ ਚੰਗੀ ਮੈਨੂੰ ਮੈਂ ਮਾੜਾ ਨਾ ਬਣਾ, ਉਹਨੂੰ ਕਹਿੰਦੇ ਮੂੰਹ ਰੱਖ, ਮੂੰਹ ਰੱਖ ਕੇ ਗੱਲ ਕਰਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਸੰਸਾਰ ਦੇ ਵਿੱਚ ਮਨੁੱਖ ਜਿਹੜਾ ਹੈ ਬੋਲਣਾ ਤੇ ਬੋਲਣ ਦੇ ਨਾਲ ਪਿਆਰ ਬਣਦਾ ਹੈ। ਗੰਢ ਪ੍ਰੀਤੀ ਮਿੱਠੇ ਬੋਲ। ਹੁਣ ਗੱਲ ਦੂਸਰੀ ਹੈ, ਹੁਣ ਇਹ ਰਸਨਾ ਜਿਹੜੀ ਹੈ ਸਵਾਦ ਵੀ ਦੱਸਦੀ ਹੈ। ਗੱਲ ਉਹੀ ਕਰ ਰਹੇ ਗੁਰੂ ਮਹਾਰਾਜ, ਕਹਿੰਦੇ ਆਣ ਰਸਾ ਦਿਸੈ ਸਭ ਛਾਰ। ਹੁਣ ਬੰਦਾ ਵੱਡੇ ਤੋਂ ਵੱਡੇ ਫੰਕਸ਼ਨ ਵਿੱਚ ਜਾਏ, ਹੋਰ ਕੁਛ ਵੀ ਨਹੀਂ, ਇੱਕੋ ਗੱਲ ਹੁੰਦੀ ਆ ਵੀ ਉੱਥੇ ਖਾਣਾ ਚੰਗਾ ਨਹੀਂ ਬਣਿਆ ਸੀ, ਉੱਥੇ ਖਾਣਾ ਚੰਗਾ ਬਣਿਆ ਸੀ, ਆਹ ਚੀਜ਼ ਚੰਗੀ ਨਹੀਂ ਬਣੀ ਸੀ, ਆਹ ਚੀਜ਼ ਚੰਗੀ ਬਣੀ। ਗੱਲ ਕੀ ਹੈ? ਸਿਰਫ ਗੱਲ ਰਸਨਾ ਤੇ ਖੜੀ ਆ, ਖਾਣ ਤੇ ਖੜੀ ਹੈ। ਜਿੱਥੇ ਮਰਜ਼ੀ ਚਲੇ ਜਾਏ, ਭਾਵੇਂ ਲੰਗਰਾਂ ਵਿੱਚ ਅੱਜ ਕੱਲ੍ਹ ਹੋ ਜਾਏ, ਲੰਗਰ ਤਾਂ ਹੁਣ ਹੈ ਹੀ ਨਹੀਂ ਨਾ, ਲੰਗਰ ਤਾਂ ਵੀ ਉਹ ਵੀ ਹੁਣ ਰਸਾਂ ਦਾ ਘਰ ਬਣ ਗਿਆ ਵੀ ਆਹ ਸਵਾਦ, ਇਹ ਸਵਾਦ, ਜੀਭ ਦਾ ਸਵਾਦ ਬਣੇ। ਸਤਿਗੁਰੂ ਕਹਿੰਦੇ ਆਨ ਰਸਾ ਜੇਤੇ ਤੈਂ ਚਾਖੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ। ਨਿਮਖ ਕਹਿੰਦੇ ਅੱਖ ਝਮਕਣ ਜਤਨੇ ਸਮੇਂ ਵਾਸਤੇ ਵੀ ਤੇਰੀ ਤ੍ਰਿਸ਼ਨਾ ਜਿਹੜੀ ਉਹ ਲੱਥ ਨਹੀਂ ਸਕਦੀ। ਮਹਾਰਾਜ ਕਹਿੰਦੇ ਆ ਆਨ ਰਸਾ ਦਿਸੇ ਸਭ ਛਾਰ। ਉਹ ਜਦੋਂ ਲਗਨ ਲੱਗਦੀ ਆ, ਜਦੋਂ ਪਿਆਰ ਪੈਦਾ ਹੁੰਦਾ, ਬਾਬਾ ਫਰੀਦ ਸਾਹਿਬ ਦੀ ਮਾਂ ਜਿਹੜੀ ਸੀ ਨਾ, ਬਾਬਾ ਫਰੀਦ ਨੂੰ ਕਹਿੰਦੀ ਹੁੰਦੀ ਸੀ, ਬੇਟਾ ਨਮਾਜ਼ ਪੜ੍ਹਿਆ ਕਰ। ਤੇ ਪੁੱਛਦੇ ਸੀ, ਅੰਮਾ ਅੱਲਾ ਕੀ ਦਿੰਦਾ ਨਮਾਜ਼ ਪੜ੍ਹਦੇ ਜਦੋਂ ਕੀ ਦਿੰਦਾ ਹੈ? ਤੇ ਬੱਚਿਆਂ ਨੂੰ ਮਿੱਠੇ ਨਾਲ ਪਿਆਰ ਹੁੰਦਾ, ਤੇ ਮਾਂ ਕਹਿੰਦੀ ਸੀ ਉਹ ਖਾਣ ਵਾਸਤੇ ਸ਼ੱਕਰ ਦਿੰਦਾ, ਸ਼ੱਕਰ ਦਿੰਦਾ। ਤੇ ਜਦੋਂ ਉਹਨੇ ਨਮਾਜ਼ ਪੜ੍ਹਨੀ ਤੇ ਉਹਨੇ ਕੌਲੀ ਦੇ ਵਿੱਚ ਪਾ ਕੇ ਨਾ ਸ਼ੱਕਰ ਰੱਖ ਦੇਣੀ, ਅੱਖਾਂ ਖੋਲ੍ਹਣੀਆਂ ਨਮਾਜ਼ ਪੜ੍ਹ ਕੇ, ਤੇ ਉਹਨੇ ਫਿਰ ਖੁਸ਼ ਹੋ ਜਾਣਾ ਵੀ ਅੱਲਾ ਸੱਚਮੁੱਚ ਸ਼ੱਕਰ ਦਿੰਦਾ ਹੈ। ਮਾਫ ਕਰਨਾ, ਅੱਜ ਆਪਾਂ ਕਿੰਨਾ ਕੁਛ ਦਿੰਦੇ ਬੱਚਿਆਂ ਨੂੰ, ਮਿੱਠੀਆਂ ਚੀਜ਼ਾਂ ਵੱਧ ਤੋਂ ਵੱਧ ਦਿੰਦੇ, ਪਰ ਉਹ ਬਹੁਤ ਘੱਟ ਲੋਕ ਆ ਪੁੱਛਦੇ ਆ ਵੀ ਭਾਈ ਗੁਰਦੁਆਰੇ ਗਏ ਆ, ਜਪਜੀ ਸਾਹਿਬ ਪੜ੍ਹਿਆ, ਬਾਣੀ ਪੜ੍ਹੀ, ਪਦਾਰਥ ਤਾਂ ਦਿੱਤੇ, ਪਰ ਉਹ ਨਾਲ ਮਾਂ ਨੇ ਲਗਨ ਲਾ ਦਿੱਤੀ। ਹੁਣ ਉਹ ਪੜ੍ਹਦਾ ਹੀ ਜਾ ਰਿਹਾ, ਪੜ੍ਹਦਾ ਹੀ ਜਾ ਰਿਹਾ। ਇੱਕ ਦਿਨ ਨਾ ਮਾਂ ਭੁੱਲ ਗਈ ਸੀ, ਤੇ ਜਦੋਂ ਉਹਨੇ ਅੱਜ ਦੀਆਂ ਨਮਾਜ਼ਾਂ ਪੜ੍ਹ ਲਈਆਂ ਨਾ, ਤੇ ਮਾਂ ਜਿਹੜੀ ਆ ਉਹਨੇ ਦੇਖਿਆ ਵੀ ਕਿਤੇ ਇਹਦਾ ਦਿਲ ਨਾ ਟੁੱਟ ਜਾਏ ਵੀ ਅੱਜ ਰੱਬ ਨੇ, ਅੱਲਾ ਨੇ ਸ਼ੱਕਰ ਨਹੀਂ ਦਿੱਤੀ। ਉਹ ਕੌਲੀ ਦੇ ਵਿੱਚ ਪਾ ਕੇ ਨਾ ਮਗਰ ਮਗਰ ਚਲੇ ਗਈ ਤੇ ਕਹਿਣ ਲੱਗਾ, ਮਾਂ ਇਹ ਸ਼ੱਕਰ ਹੁਣ ਰਹਿਣ ਦੇ, ਸ਼ੱਕਰ ਮੈਨੂੰ ਅੱਲਾ ਦੇ ਗਿਆ। ਸੱਚੀ? ਕਹਿੰਦਾ ਹਾਂ। ਮਾਂ ਤੂੰ ਤਾਂ ਕੌਲੀ ਵਿੱਚ ਦਿੰਦੀ ਆ ਨਾ, ਤੇ ਉਹਨੇ ਮੇਰੇ ਦਿਲ ਵਿੱਚ ਰੱਖ ਦਿੱਤੀ ਹੈ। ਉਹਨੇ ਅੱਜ ਨਾ ਸ਼ੱਕਰ ਮੇਰੇ ਦਿਲ 'ਚ ਰੱਖ ਦਿੱਤੀ, ਜਿਹੜਾ ਅੱਜ ਆਨੰਦ ਆਇਆ ਹੈ ਨਾ, ਤੇ ਉਹਨੇ ਅੰਦਰ ਰੱਖ ਦਿੱਤੀ ਹੈ। ਕਹਿੰਦੇ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਨਿਵਾਤ ਕਹਿੰਦੇ ਮਿਸ਼ਰੀ ਨੂੰ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਣ ਤੁਧ। ਸਾਰੀਆਂ ਵਸਤੂਆਂ ਮਿੱਠੀਆਂ, ਪਰ ਪਰਮੇਸ਼ਰ ਅਕਾਲ ਪੁਰਖ ਤੇਰੇ ਨਾਮ ਤੋਂ ਮਿੱਠਾ ਕੁਛ ਵੀ ਨਹੀਂ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦੇ ਪਾਵੇ ਕੋਈ। ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਜਿਹੜਾ ਉਹ ਸਦਾ ਮਿੱਠਾ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦ ਪਾਵੇ ਕੋਈ। ਮਹਾਰਾਜ ਕਹਿੰਦੇ ਦੁਨੀਆ ਦੇ ਰਸ ਜਿਹੜੇ ਆ ਮਨੁੱਖ ਚੱਖਦਾ, ਪਰ ਇਹਦੀ ਤ੍ਰਿਸ਼ਨਾ ਨਹੀਂ ਲੱਥਦੀ। ਆਨ ਰਸਾ ਜੇਤੇ ਤੈਂ ਚਾਖੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ। ਦੁਨੀਆ ਦੇ ਕਿੰਨੇ ਪਦਾਰਥ ਖਾਂਦਾ, ਆ ਵੀ ਖਾ ਲੈ, ਆ ਵੀ ਖਾ ਲੈ, ਪਰ ਕਿਤੇ ਇਹਦੀ ਸਵਾਦ ਰਸਨਾ ਦਾ ਖਤਮ ਹੁੰਦਾ, ਵੱਧਦਾ ਹੀ ਜਾਂਦਾ। ਪਰ ਉਹ ਖਾਣਾ ਜਿਹਦੇ ਨਾਲ ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੈ ਤਨ ਪੀੜੀਏ ਮਨ ਮੈਂ ਚਲੈ ਵਿਕਾਰ। ਸਿਆਣੇ ਕਹਿੰਦੇ ਹੁੰਦੇ ਸੀ ਜੈਸਾ ਅੰਨ ਤੈਸਾ ਮਨ। ਅਸੀਂ ਉੱਦਾਂ ਦੇ ਬਣ ਜਾਂਦੇ ਜਿੱਦਾਂ ਦਾ ਅਸੀਂ ਅੰਨ ਖਾਂਦੇ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਾਖੀ ਤਾਂ ਬਹੁਤ ਵਾਰੀ ਆਪਾਂ ਸੁਣੀ ਸੁਣਾਈ ਆ। ਸਤਿਗੁਰੂ ਜੀ ਭਾਈ ਲਾਲੋ ਜੀ ਦੇ ਘਰ ਗਏ।
ਭਾਈ ਲਾਲੋ ਜੀ ਦੇ ਘਰ, ਭਾਈ ਲਾਲੋ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬੈਠਾ ਤੇ ਉਹਦੀ ਘਰਵਾਲੀ ਗੁਰੂ ਮਹਾਰਾਜ ਦੇ ਵਾਸਤੇ ਪ੍ਰਸ਼ਾਦਾ ਬਣਾ ਰਹੀ ਹੈ, ਜਿਹਨੂੰ ਕਹਿੰਦੇ ਕੋਧਰੀ ਦੀ ਰੋਟੀ ਬਣਾ ਰਹੀ, ਬੜੀ ਮਤਲਬ ਸੁੱਕੀਆਂ ਜਿਹੀਆਂ ਰੋਟੀਆਂ ਬਣ ਰਹੀ ਹੈ, ਕੁਛ ਨਹੀਂ ਹੈ। ਮਰਦਾਨਾ ਵੀ ਜੀ ਦੇਖ ਰਹੇ ਆ, ਬਾਬਾ ਜੀ ਵੀ ਦੇਖ ਰਹੇ ਆ। ਬਾਹਰੋਂ ਕਿਸੇ ਨੇ ਆ ਕੇ ਨਾ ਕੁੰਡਾ ਖੜਕਾਇਆ, ਆਵਾਜ਼ ਦਿੱਤੀ ਵੀ ਤੁਹਾਡੇ ਘਰੋਂ ਧੂੰਆਂ ਨਿਕਲਦਾ, ਤੁਹਾਨੂੰ ਪਤਾ ਨਹੀਂ ਕਿ ਇਸ ਪਿੰਡ ਦੇ ਵਿੱਚ, ਇਸ ਨਗਰ ਦੇ ਵਿੱਚ ਅੱਜ ਕੋਈ ਰੋਟੀ ਬਣਾਏਗਾ? ਅੱਜ ਮਲਕ ਭਾਗੋ ਦਾ ਬ੍ਰਹਮ ਭੋਜ ਹੈ, ਅੱਜ ਮਲਕ ਭਾਗੋ ਦਾ ਬ੍ਰਹਮ ਭੋਜ ਹੈ, ਕੋਈ ਖਾਣਾ ਨਹੀਂ ਬਣਾਏਗਾ। ਸਾਰੇ ਉੱਥੇ ਚਲੋ, ਬਾਬਾ ਨਾਨਕ ਤੁਹਾਡੇ ਘਰ ਆਏ, ਇਹਨਾਂ ਨੂੰ ਵੀ ਲੈ ਚੱਲੋ, ਤੁਹਾਨੂੰ ਵੀ ਬੁਲਾਇਆ ਮਲਕ ਭਾਗੋ ਨੇ। ਮਹਾਰਾਜ ਕਹਿੰਦੇ ਵੀ ਭਾਈ ਸਾਡੇ ਵਾਸਤੇ ਉੱਥੇ ਖਾਣਾ ਨਹੀਂ, ਅਸੀਂ ਤਾਂ ਆਹ ਖਾਣਾ ਜਿਹੜਾ ਇੱਥੇ ਬਣ ਰਿਹਾ। ਤੇ ਕਹਿਣ ਲੱਗੇ, ਮਰਦਾਨੇ ਨੇ ਆਖਿਆ ਮਹਾਰਾਜ ਮੈਂ ਦੇਖਿਆ ਤੇ ਬੜੀ ਦੁਨੀਆ ਆਈ ਉੱਥੇ, ਬੜੀ ਦੁਨੀਆ ਆਈ ਆ ਤੇ ਸਾਰੇ ਧਰਮੀ ਲੱਗਦੇ ਆ ਤੇ ਆਪਾਂ ਵੀ ਚੱਲਦੇ ਆ। ਮਹਾਰਾਜ ਕਹਿੰਦੇ ਜੇ ਧਰਮੀ ਹੁੰਦੇ ਨਾ ਤੇ ਬੋਲਦੇ, ਉਹ ਤਾਂ ਰੋਟੀ ਖਾਣ ਆਏ ਆ। ਜੇ ਧਰਮੀ ਹੁੰਦੇ ਤਾਂ ਬੋਲਦੇ ਉੱਥੇ ਮਲਕ ਭਾਗੋ ਨੂੰ ਵੀ ਇਹ ਜ਼ਹਿਰ ਹੈ, ਤੂੰ ਪਾਪ ਦੀ ਕਮਾਈ ਦੇ ਨਾਲ ਇਹ ਬ੍ਰਹਮ ਭੋਜ ਕਰ ਰਿਹਾ। ਉਹ ਧਰਮੀ ਬੰਦੇ ਨਹੀਂ ਹੈ, ਧਰਮੀ ਕਦੇ ਚੁੱਪ ਨਹੀਂ ਰਹਿੰਦਾ। ਤੇ ਉਹਨਾਂ ਨੇ ਫਿਰ ਸੁਨੇਹਾ ਆ ਗਿਆ, ਗੁਰੂ ਨਾਨਕ ਸਾਹਿਬ ਨੇ ਆਖਿਆ ਚੱਲ ਮਰਦਾਨਿਆ ਫਿਰ ਚੱਲਦੇ, ਫਿਰ ਉੱਥੇ ਜਾ ਕੇ ਸਮਝਾ ਕੇ ਆਉਂਦੇ ਆ। ਲੈ ਗਏ, ਚਲੇ ਗਏ ਤੇ ਥਾਲੀ ਖਾਲੀ ਹੈ। ਹੁਣ ਲੋਕੀ ਖਾ ਰਹੇ ਆ, ਗੁਣ ਗਾ ਰਹੇ ਆ ਮਲਕ ਭਾਗੋ ਦੇ ਵੀ ਬ੍ਰਹਮ ਭੋਜ ਕੀਤਾ, ਬ੍ਰਹਮ ਭੋਜ ਕੀਤਾ, ਸੇਠ ਜੀ ਨੇ ਬ੍ਰਹਮ ਭੋਜ ਕੀਤਾ। ਤੇ ਪਰ ਕਹਿੰਦੇ ਗੁਰੂ ਨਾਨਕ ਸਾਹਿਬ ਚੁੱਪ ਰਹਿਣ ਵਾਲੇ ਨਹੀਂ ਸੀ। ਸਾਨੂੰ ਜੇ ਨਾ ਸੱਚ ਕੀ ਬਾਣੀ ਨਾਨਕ ਆਖੇ ਸੱਚ ਸੁਣਾਏ ਸੀ ਸੱਚ ਕੀ ਬੇਲਾ। ਮਹਾਰਾਜ ਨੇ ਆਖਿਆ ਵੀ ਤੇਰੇ ਭੋਜਨ ਨੂੰ ਅਸੀਂ ਨਹੀਂ ਛਕ ਸਕਦੇ, ਅਸੀਂ ਤਾਂ ਕਰਨੀ ਹੈ ਭਗਤੀ, ਤੇਰਾ ਭੋਜਨ ਸਾਡੇ ਵਾਸਤੇ ਠੀਕ ਨਹੀਂ ਹੈ। ਕਹਿੰਦਾ ਆਓ ਇੱਧਰ ਦੇਖੋ ਕਿੰਨਾ ਮੈਂ ਘਿਓ ਪਾਇਆ ਆ, ਕਿੰਨਾ ਘਿਓ ਸਬਜ਼ੀਆਂ ਦੇ ਉੱਪਰ ਪਾਇਆ। ਮਹਾਰਾਜ ਕਹਿੰਦੇ ਜਿਹੜਾ ਲਾਲ ਲਾਲ ਦਿਖਦਾ ਤੇ ਮੈਨੂੰ ਇਹ ਇਹ ਸਬਜ਼ੀਆਂ ਦੇ ਉੱਪਰ ਤਰੀ ਨਹੀਂ ਦਿਖਦੀ, ਮੈਨੂੰ ਤਾਂ ਲਹੂ ਦਿਖਦਾ, ਲੋਕਾਂ ਦਾ ਖੂਨ ਦਿਖਦਾ। ਹੁਣ ਭਾਵੇਂ ਫੋਟੋ ਬਣਾ ਦਿੱਤੀ, ਨਾ ਰੋਟੀਆਂ ਦੇ ਵਿੱਚੋਂ ਦੁੱਧ ਨਿਕਲਦਾ ਤੇ ਨਾ ਪੂਰੀਆਂ ਚੋਂ ਖੂਨ ਨਿਕਲਦਾ। ਉਹਨੂੰ ਗੁਰੂ ਨਾਨਕ ਸਾਹਿਬ ਨੇ ਆਖਿਆ, ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਤੂੰ ਜੋ ਖਾ ਰਿਹਾ ਨਾ, ਜੋ ਕਰ ਰਿਹਾ, ਕਹਿੰਦੇ ਆਨ ਰਸਾ ਜੇਤੇ ਤੈਂ ਚਾਖੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ। ਆ ਦੁਨੀਆ ਦਾ ਸ਼ੋਸ਼ਣ ਕਰਕੇ ਆ ਜੋ ਤੂੰ ਕਰ ਰਿਹਾ ਨਾ, ਇਹ ਬਾਬੇ ਨਾਨਕ ਦੇ ਅੰਦਰ ਜੁਰਤ ਸੀ। ਅੱਜ ਉਹ ਸਿੱਖਾਂ ਨੂੰ ਵੀ ਦਿੱਤਾ, ਬੜੀ ਕਿਰਪਾ ਕੀਤੀ ਹੈ ਮਹਾਰਾਜ ਨੇ। ਸਿੱਖ ਕਦੇ ਭਿਖਾਰੀ ਬਣਦਾ ਨਹੀਂ ਹੈ। ਜਦੋਂ ਅੱਜ ਵੀ ਦੇਖੋ ਨਾ ਜੋ ਪੰਜਾਬ ਦੇ ਵਿੱਚ ਹੋ ਰਿਹਾ, ਬੜਾ ਦੁਖਾਂਤ ਹੈ, ਬੜੀ ਦੁੱਖ ਦੀ ਗੱਲ ਹੈ ਕਿ ਉਹ ਘੱਟੋ ਘੱਟ ਦਸ ਜ਼ਿਲ੍ਹੇ ਜਿਹੜੇ ਆ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਆ। ਜਦੋਂ ਕਿਤੇ ਵੀ ਪੰਜਾਬ ਤੋਂ ਬਾਹਰ, ਭਾਵੇਂ ਉੱਤਰਾਖੰਡ ਹੋਵੇ, ਹਿਮਾਚਲ ਹੋਵੇ, ਜਾਂ ਕਿਤੇ ਵੀ ਦੇਸ਼ ਦੇ ਕੋਨੇ ਵਿੱਚ, ਸੰਸਾਰ ਦੇ ਕੋਨੇ ਵਿੱਚ ਕੋਈ ਬਿਪਤਾ ਹੁੰਦੀ ਆ ਤੇ ਸਿੱਖ ਸੇਵਾ ਕਰਨ ਪਹੁੰਚ ਜਾਂਦੇ। ਅੱਜ ਕੋਈ ਪਹੁੰਚਿਆ ਨਹੀਂ, ਅੱਜ ਕਿਸੇ ਨੇ ਬਿਆਨ ਤੱਕ ਨਹੀਂ ਦਿੱਤਾ, ਕਿਸੇ ਨੇ ਅੱਜ ਸੈਂਟਰ ਦੀ ਸਰਕਾਰ ਨੇ ਬਿਆਨ ਤੱਕ ਨਹੀਂ ਦਿੱਤਾ। ਜੇ ਅੱਜ ਗੁਜਰਾਤ ਵਿੱਚ ਹੁੰਦਾ ਤੇ ਦੋਨੇ ਚਲੇ ਜਾਂਦੇ ਉੱਥੇ, ਕਿਸੇ ਨੇ ਬਿਆਨ ਤੱਕ ਨਹੀਂ ਦਿੱਤਾ। ਤੇ ਕਹਿਣ ਦਾ ਭਾਵ ਹੈ ਕਿ ਜੀਵਨ ਦੇ ਵਿੱਚ ਸਿੱਖਾਂ ਨੂੰ ਇੰਨਾ ਉੱਚਾ ਤੇ ਸੁੱਚਾ ਗੁਰੂ ਮਹਾਰਾਜ ਨੇ ਬਣਾਇਆ, ਜੇ ਡੁੱਬਦੇ ਪਏ ਨਾ ਤੇ ਸਾਨੂੰ ਤੈਰਨਾ ਵੀ ਆਉਂਦਾ ਹੈ ਤੇ ਆਪਣੀ ਸੇਵਾ ਆਪ ਕਰ ਰਹੇ ਆ। ਕਰੋੜਾਂ ਰੁਪਈਏ ਦਾ ਨੁਕਸਾਨ ਫਸਲਾਂ ਦਾ ਹੋਇਆ, ਕਰੋੜਾਂ ਰੁਪਈਏ ਡੁੱਬ ਗਏ ਆ। ਲੋਕੀ ਕਰਜ਼ਾ ਲੈ ਕੇ ਤਾਂ ਵਿਚਾਰੇ ਛੋਟੇ ਕਿਸਾਨ ਤਾਂ ਉੱਦਾਂ ਹੀ ਮਰ ਜਾਂਦੇ ਆ। ਪਰ ਗੁਰੂ ਮਹਾਰਾਜ ਕਿਰਪਾ ਕਰਦਾ, ਬਖਸ਼ਿਸ਼ ਕਰਦਾ, ਰਹਿਮਤ ਕਰਦਾ। ਉਹ ਦਿੱਤਾ ਗੁਰੂ ਮਹਾਰਾਜ ਨੇ, ਭਿਖਾਰੀ ਨਹੀਂ ਬਣਾਇਆ। ਅੱਜ ਇੰਨਾ ਰਾਸ਼ਨ, ਇੰਨਾ ਕੁਛ ਪਹੁੰਚ ਰਿਹਾ ਤੇ ਉਹ ਆਪ ਹੀ ਕਰ ਰਹੇ ਨੇ ਸਾਰਾ ਕੁਛ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਇਹ ਜਿਹੜੀ ਬਰਕਤ ਹੈ, ਜਿਹੜੀ ਬਖਸ਼ਿਸ਼ ਹੈ, ਜਿਹੜਾ ਸਤਿਗੁਰ ਨੇ ਸਾਨੂੰ ਸਿਧਾਂਤ ਦਿੱਤਾ। ਕਹਿੰਦੇ ਆਨ ਰਸਾ ਦੀਸੇ ਸਭ ਛਾਰ। ਮੈਨੂੰ ਹੁਣ ਇੱਕ ਸਾਖੀ ਯਾਦ ਆ ਗਈ, ਆਪ ਜੀ ਦੇ ਨਾਲ ਸਾਂਝੀ ਕਰਦਾ, ਫਿਰ ਸਮਾਪਤੀ ਕਰਦੇ ਹਾਂ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜਿਸ ਵੇਲੇ ਨਾ ਚਮਕੌਰ ਤੋਂ, ਮਾਛੀਵਾੜੇ ਤੋਂ ਅੱਗੇ ਗੁਰੂ ਮਹਾਰਾਜ ਚੱਲ ਰਹੇ ਆ, ਮਾਲਵੇ ਦੀ ਧਰਤੀ ਤੇ ਪਹੁੰਚਦੇ ਆ। ਕੋਟ ਕਪੂਰੇ ਦੇ ਕੋਲ ਇੱਕ ਪਿੰਡ ਹੈ ਬਹਿਬਲ ਕਲਾਂ, ਜਿੱਥੇ ਪਿਛਲੇ ਸਮੇਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਦੀ ਬੇਅਦਬੀ ਜਿਹੜੀ ਆ ਝੂਠੇ ਸਾਧ ਵੱਲੋਂ ਕੀਤੀ ਗਈ ਸੀ। ਉਹ ਬਹਿਬਲ ਕਲਾਂ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਆਏ ਸੀ। ਤੇ ਹੁਣ ਜਿੱਦਣ ਸ਼ਾਮ ਦਾ ਸਮਾਂ ਹੋਇਆ ਨਾ ਸਾਧ ਸੰਗਤ ਜੀ, ਤੇ ਹੁਣ ਜਿੰਨੇ ਸਿੱਖ ਉੱਥੇ ਰਹਿੰਦੇ ਸਨ, ਉਹਨਾਂ ਨੇ ਜਿੰਨੇ ਗੁਰੂ ਨਾਨਕ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਸਿੰਘ ਸਨ, ਤੇ ਕੋਈ ਪੰਜ ਲੈ ਗਿਆ, ਜਿੱਦਾਂ ਜਿੱਦਾਂ ਮਹਾਰਾਜ ਦੀ ਕਿਰਪਾ ਸੀ, ਕੋਈ ਦਸਾਂ ਨੂੰ ਆਪਣੇ ਘਰ ਲੈ ਗਿਆ, ਕੋਈ ਦੋ ਨੂੰ ਲੈ ਗਿਆ, ਕੋਈ ਚਾਰ ਨੂੰ ਲੈ ਗਿਆ। ਇੱਕ ਬੜਾ ਗਰੀਬ ਜਿਹਾ ਸਿੱਖ ਬੈਠਾ ਸੀ, ਉਹ ਸੋਚ ਰਿਹਾ ਕਿ ਮੈਂ ਕਿੱਦਾਂ ਕਿਸ ਕਿਹੜੇ ਮੂੰਹ ਨਾਲ ਕਵਾਂ, ਮੇਰੇ ਘਰ ਤਾਂ ਕੁਛ ਵੀ ਨਹੀਂ ਹੈ। ਪਰ ਉੱਥੇ ਗੁਰੂ ਕਾ ਸਿੱਖ ਸੀ, ਗੁਰੂ ਮਹਾਰਾਜ ਨੇ ਇਸ਼ਾਰਾ ਕੀਤਾ, ਉਹਦਾ ਨਾਮ ਸੀ ਮੈਲਾਗਰ ਸਿੰਘ। ਮੈਲਾਗਰ ਸਿੰਘ ਨੂੰ ਆਖਿਆ, ਮੈਲਾਗਰ ਸਿੰਘ ਜਿਹੜਾ ਸੀ ਮੇਵੜਾ ਸੀ। ਮੇਵੜਾ ਸ਼ਬਦ ਕਿੱਥੋਂ ਬਣਿਆ? ਮੇਵੜਾ ਕਹਿੰਦੇ ਆ ਅਰਦਾਸੀਏ ਨੂੰ।
ਜਾਂ ਅੱਗੇ ਪੁਰਾਣੇ ਸਮਿਆਂ ਵਿੱਚ ਗੱਲਬਾਤ ਪਹੁੰਚਾਉਣ ਵਾਲੇ ਨੂੰ ਆ ਮੇਵਾੜ ਦਾ ਇਲਾਕਾ ਕਹਿੰਦੇ, ਰਾਜਸਥਾਨ ਮੇਵਾੜ, ਮੇਵਾੜ ਤੋਂ ਬਦਲਿਆ ਹੋਇਆ ਸ਼ਬਦ ਹੈ ਇਹ ਮੇਵੜਾ। ਤੇ ਮਹਾਰਾਜ ਨੇ ਉਹਨੇ ਆਖਿਆ ਮੈਲਾਗਰ ਸਿੰਘ ਨੂੰ, ਕਹਿਣ ਲੱਗੇ ਜਾ ਭਾਈ ਆਹ ਸਿੱਖ ਬੈਠਾ ਇਹਦੇ ਘਰ ਤੂੰ ਪ੍ਰਸ਼ਾਦਾ ਛਕ ਕੇ ਆ। ਹੁਣ ਗੁਰੂ ਸਾਹਿਬ ਦਾ ਹੁਕਮ, ਦੋਨੇ ਚਲੇ ਗਏ। ਉਹ ਘਰ ਕੁਛ ਨਹੀਂ ਸੀ ਉਹਦੇ ਖਾਣ। ਅੱਜ ਇਹਨੂੰ ਆਪਾਂ ਕਹਿੰਦੇ ਨਾ ਸੱਤੂ, ਇੱਧਰ ਸੱਤੂ ਕਹਿੰਦੇ ਆ। ਤੇ ਉਹਨੇ ਪਾਣੀ ਵਿੱਚ ਘੋਲ ਕੇ ਉਹ ਮਲਾਗਰ ਸਿੰਘ ਨੂੰ ਖਿਲਾਇਆ ਤੇ ਆਨੰਦ ਬੜਾ ਆਇਆ। ਵਾਪਸ ਆ ਗਏ, ਸਾਰੇ ਸਿੱਖ ਇਕੱਠੇ ਹੋ ਗਏ, ਸਾਰੇ ਬੈਠੇ ਰਾਤ ਨੂੰ। ਮਹਾਰਾਜ ਨੇ ਹੁਣ ਗੁਰੂ ਮਹਾਰਾਜ ਤਾਂ ਉਹਨਾਂ ਦੀ ਲੀਲਾ ਸੀ, ਸਤਿਗੁਰੂ ਮਹਾਰਾਜ ਨੇ ਪੁੱਛਿਆ ਕਲਗੀਧਰ ਪਾਤਸ਼ਾਹ ਵੀ ਕੀ ਕੀ ਖਾ ਕੇ ਆਏ ਹੋ? ਮਹਾਰਾਜ ਜੀ ਆਹ ਫਲਾਨੇ ਸਿੱਖ ਨੇ ਆਹ ਬਣਾਇਆ ਸੀ, ਫਲਾਨੇ ਸਿੱਖ ਨੇ ਆਹ ਬਣਾਇਆ ਸੀ, ਆਹ ਬਣਾਇਆ ਸੀ। ਤੇ ਵਾਰੀ ਆਈ ਮਲਾਗਰ ਸਿੰਘ ਦੀ। ਮਲਾਗਰ ਸਿੰਘ ਤੂੰ ਕੀ ਖਾ ਕੇ ਆਇਆ? ਗੱਲ ਤਾਂ ਸਮਝਾਉਣੀ ਸੀ ਨਾ ਗੁਰੂ ਪਾਤਸ਼ਾਹ। ਮਹਾਰਾਜ ਜੋ ਅੱਜ ਖਾਧਾ ਨਾ, ਆ ਸੁਣਿਆ ਸੀ ਛੱਤੀ ਪ੍ਰਕਾਰ ਦੇ ਭੋਜਨ ਹੁੰਦੇ, ਸਮਝ ਲਓ ਮੈਂ ਅੱਜ ਛੱਤੀ ਪ੍ਰਕਾਰ ਦੇ ਭੋਜਨ ਖਾ ਕੇ ਆਇਆ। ਉਹ ਸਿੱਖ ਖੜਾ ਹੋ ਗਿਆ ਜਿਹਦੇ ਘਰ ਗਿਆ ਸੀ ਨਾ, ਹੱਥ ਖੜੇ ਕਰਕੇ ਅੱਖਾਂ ਦੇ ਵਿੱਚ ਹੰਝੂ ਸੀ। ਕਲਗੀਧਰ ਪਾਤਸ਼ਾਹ ਨੂੰ ਕਹਿੰਦਾ ਧੰਨ ਸਿੱਖੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਹੋ ਜਿਹੜੇ ਸੱਤ ਸੱਤ ਮਹੀਨੇ ਭੁੱਖੇ ਰਹਿ ਕੇ ਵੀ ਸਿੱਖ ਤੁਹਾਡਾ ਸਾਥ ਨਹੀਂ ਛੱਡਿਆ। ਜੇ ਇਹਨਾਂ ਨੂੰ ਖਾਣ ਦਾ ਰਸ ਹੁੰਦਾ ਨਾ, ਇਹ ਤੁਹਾਡੇ ਨਾਲ ਦੋ ਦਿਨ ਵੀ ਨਾ ਟਿਕਦੇ। ਅੱਜ ਦੇਖ ਲਿਆ ਸਿੱਖਾਂ ਨੂੰ ਖਾਣ ਦਾ ਰਸ ਨਹੀਂ ਹੈ, ਉਹਨਾਂ ਨੂੰ ਆਪਣੇ ਗੁਰੂ ਨਾਲ ਪਿਆਰ ਹੈ, ਆਪਣੇ ਗੁਰੂ ਨਾਲ ਵੱਧ ਪਿਆਰ ਹੈ ਤੇ ਇਹਨਾਂ ਨੂੰ ਭੋਜਨ ਨਾਲ ਪਿਆਰ ਨਹੀਂ। ਮਹਾਰਾਜ ਕਹਿੰਦੇ ਸਿਰਫ ਇਹ ਨਹੀਂ ਕਿ ਖਾਣ ਵਾਸਤੇ, ਕਈ ਲੋਕ ਨਾ ਜੀਣ ਵਾਸਤੇ ਖਾਂਦੇ ਆ, ਕਈ ਜੀਣ ਵਾਸਤੇ ਖਾਂਦੇ ਆ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਦੰਦ ਕੱਸ ਜਾਂਦੇ ਆ। ਪੈਣ ਦਿਆਂ ਸਭ ਅੰਗ ਧ੍ਰਿਗ ਤਿਨਾਂ ਕਾ ਜੀਵਿਆ, ਜਿਨ ਸੱਚ ਨਾ ਲੱਗੋ ਰੰਗ। ਮਹਾਰਾਜ ਕਹਿੰਦੇ ਆਨ ਰਸਾ ਦਿਸੇ ਸਭ ਛਾਰ, ਨਾਮ ਬਿਨਾ ਨਿਫਲ ਸੰਸਾਰ, ਕੋਈ ਫਲ ਨਹੀਂ ਹੈ। ਅੰਧ ਕੂਪ ਤੇ ਕਾਢੇ ਆਪ, ਅੰਧਕਾਰ ਦੇ ਖੂਹ ਦੇ ਵਿੱਚੋਂ ਗੁਰੂ ਆਪ ਕੱਢਦਾ। ਗੁਣ ਗੋਬਿੰਦ ਅਚਰਜ ਪ੍ਰਤਾਪ, ਅਕਾਲ ਪੁਰਖ ਦੇ ਜਿਹੜੇ ਗੁਣ ਹੈ ਨਾ ਉਹ ਬੇਅੰਤ ਹਨ। ਉਹ ਪਰਮਾਤਮਾ ਜਿਹੜਾ ਅਚਰਜ ਹੈ, ਉਹਦਾ ਪ੍ਰਤਾਪ ਅਚਰਜ ਹੈ। ਬਨ ਤ੍ਰਿਣ ਤ੍ਰਿਭਵਨ ਪੂਰਨ ਗੋਪਾਲ, ਸਭ ਜਗ੍ਹਾ ਉਹ ਅਕਾਲ ਪਰਮੇਸ਼ਰ ਵਾਹਿਗੁਰੂ ਵਸਿਆ ਹੋਇਆ ਹੈ। ਬ੍ਰਹਮ ਪਸਾਰ ਜੀ ਸੰਗ ਦਿਆਲ, ਉਹ ਬ੍ਰਹਮ ਦਾ ਪਸਾਰਾ ਹੈ, ਆਪਣੇ ਜੀਵਾਂ ਦੇ ਉੱਪਰ ਸਦਾ ਦਿਆਲੂ ਹੈ। ਕਹੋ ਨਾਨਕ ਸਾ ਕਥਨੀ ਸਾਰ। ਮਹਾਰਾਜ ਕਹਿੰਦੇ ਉਹਦਾ ਨਾਮ ਜਪ ਕੇ ਕਥਨ ਕਰਕੇ ਉਹਦੀ ਸੰਭਾਲ ਕਰੋ।
ਪ੍ਰਮਾਤਮਾ ਦੇ ਨਾਮ ਨੂੰ ਸਾਰ, ਸਾਰ ਦਾ ਅਰਥ ਹੁੰਦਾ ਸੰਭਾਲ। ਸਾਰ ਦਾ ਅਰਥ ਬਾਣੀ ਦੇ ਵਿੱਚ ਲੋਹਾ ਵੀ ਆਇਆ, ਨਾਨਕ ਕਥਨਾ ਕਰੜਾ ਸਾਰ। ਇੱਥੇ ਹੈ ਸਾਰ ਦਾ ਮਤਲਬ ਸੰਭਾਲ। ਕਥਨੀ ਸਾਰ, ਕਥਨੀ ਭਾਵ ਕਥ ਕਥ ਕੇ ਜਪ ਕੇ, ਕਹੋ ਨਾਨਕ ਸਾ ਕਥਨੀ ਸਾਰ ਮਾਨ ਲੇਤ ਜਿਸ ਸਿਰਜਣਹਾਰ। ਕਹਿੰਦੇ ਜਿਹਦੀ ਉਹ ਸਿਰਜਣਹਾਰ ਮੰਨ ਲੈਂਦਾ ਹੈ ਨਾ, ਤੇ ਉਹਨੂੰ ਜੀਵਨ ਦੇ ਵਿੱਚ ਸਭ ਕੁਝ ਮਿਲਦਾ। ਤੇ ਉਹ ਰਾਮ ਰਸਾਇਣ ਜੋ ਜਨ ਗੀਧੇ, ਚਰਨ ਕਮਲ ਪ੍ਰੇਮ ਭਗਤੀ ਵਿਧੇ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਆਪ ਜੀ ਨੇ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।